ਜੋ ਦਿਵਸ ਮਨਾਇਆ ਜਾ ਰਿਹਾ ਹੈ, ਇਹ ਹੈ ਕਿ ਨਸ਼ਿਆਂ ਦੇ ਵਿਰੁੱਧ ਅਸੀਂ ਲੜਾਈ ਜਿਹੜੀ ਲੜੀਏ। ਸਭ ਤੋਂ ਪਹਿਲਾਂ ਡੇਲੀ ਪੋਸਟ ਦੇ ਵੱਲੋਂ ਮਸ਼ਾਲ ਜਲਾ ਕੇ ਹਰ ਇੱਕ ਜ਼ਿਲ੍ਹੇ ਦੇ ਵਿੱਚ ਇਹ ਮਸ਼ਾਲ ਜਿਹੜੀ ਜਲਾਈ ਗਈ ਹੈ ਔਰ ਇਸ ਤੋਂ ਬਾਅਦ ਅੰਮ੍ਰਿਤਸਰ ਦੇ ਵਾਸੀਆਂ ਦੇ ਵੱਲੋਂ ਵੀ ਇਹ ਮਸ਼ਾਲ ਜਿਹੜੀ ਹੈ ਜਲਾਈ ਗਈ ਹੈ। ਸਭ ਤੋਂ ਪਹਿਲਾਂ ਜਿਹੜੇ ਸਾਰੇ ਅੰਮ੍ਰਿਤਸਰ ਵਾਸੀ ਇਸ ਵੇਲੇ ਮੌਕੇ ਤੇ ਖੜੇ ਆ ਔਰ ਇਸ ਦਿਨ ਨੂੰ ਕਿਸ ਤਰੀਕੇ ਨਾਲ ਦੇਖਦੇ ਨੇ, ਐਸਆਈ ਦਲਜੀਤ ਸਿੰਘ ਜੋ ਲਗਾਤਾਰ ਸਮਾਜ ਸੇਵਕ ਦਾ ਜਿਹੜਾ ਕੰਮ ਕਰਦੇ ਰਹੇ, ਨਾਲ ਨਾਲ ਡਿਊਟੀ ਵੀ ਕਰਦੇ ਨੇ। ਦਲਜੀਤ ਜੀ, ਨਸ਼ਾ ਹਰ ਘਰ ਦੇ ਵਿੱਚ ਅੱਜ ਵੜ ਚੁੱਕਿਆ ਹੈ, ਇਸ ਨੂੰ ਕਿਵੇਂ ਕੱਢਿਆ ਜਾਵੇ? ਤੁਸੀਂ ਫੀਲਡ ਤੇ ਹੁੰਦੇ ਹੋ, ਤੁਹਾਨੂੰ ਚਾਰ ਘਰ ਐਸੇ ਮਿਲਦੇ ਹੋਣਗੇ ਹਰ ਇੱਕ ਪਿੰਡ ਦੇ ਵਿੱਚ, ਜਾਂ ਮੈਂ ਕਹਿੰਦਾ ਕਿ 10 ਤੋਂ ਵੱਧ ਘਰ ਮਿਲਦੇ ਹੋਣਗੇ। ਸੋ ਕਿਵੇਂ ਲੱਗਦਾ ਹੈ ਕਿ ਇਸ ਨੂੰ ਆਪਾਂ ਵੱਢ ਸਕਦੇ ਹਾਂ?
ਸਭ ਤੋਂ ਪਹਿਲਾਂ ਜੀ ਡੇਲੀ ਪੋਸਟ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇੱਕ ਬਹੁਤ ਸੋਹਣਾ ਉਪਰਾਲਾ ਕੀਤਾ ਕਿ ਪਬਲਿਕ ਦੇ ਵਿੱਚ ਆ ਕੇ ਜਿਹੜੀ ਹੈ ਇਸ ਦਿਨ ਨੂੰ ਮਨਾਉਣਾ ਕੀਤਾ। ਜਿਹੜਾ ਕਿ ਅੱਜ ਨਸ਼ੇ ਦਾ ਮੁੱਦਾ ਉੱਠਿਆ, ਇਸ ਨਾਲ ਬਹੁਤ ਜ਼ਿਆਦਾ ਗ੍ਰਸਤ ਜਿਹੜੇ ਪਰਿਵਾਰ ਹੈਗੇ ਨੇ। ਜਿਸ ਤਰ੍ਹਾਂ ਕੱਲ੍ਹ ਇੱਕ ਨਿਊਜ਼ ਆਈ ਸੀ ਕਿ ਇੱਕ ਆਪਣੇ ਬੇਟੇ ਨੇ ਆਪਣੀ ਮਾਂ ਦੇ ਸਿਰ ਵਿੱਚ ਡਰਿੰਕ ਕੀਤੀ ਹੋਈ ਸੀ ਤੇ ਆਪਣੀ ਮਾਂ ਦੇ ਸਿਰ ਵਿੱਚ ਡੰਡਾ ਮਾਰ ਕੇ ਤੇ ਉਹਦੀ ਮੌਤ ਹੋ ਗਈ। ਇਹ ਨਸ਼ਾ ਇਹ ਨਹੀਂ ਵੀ ਇਹ ਚਿੱਟਾ ਹੀ ਹੈਗਾ, ਹੋਰ ਵੀ ਨਸ਼ੇ ਕਈ ਹੈਗੇ ਨੇ ਜਿਹੜੇ ਕਿ ਜਿਹੜਾ ਬੰਦਾ ਇੰਨਾ ਗ੍ਰਸਤ ਹੈਗਾ ਤੇ ਇਹ ਨਸ਼ੇ ਜਿਹੜੇ ਆ, ਇਹ ਦਿਨੋਂ ਦਿਨ ਜਿਹੜੇ ਆ, ਇਹ ਲੋਕਾਂ ਨੂੰ ਆਪਾਂ ਜਿਹੜੇ ਅਵੇਅਰ ਕਰਨ ਦੀ ਬਜਾਏ, ਲੋਕਾਂ ਨੂੰ ਜਾਗਰੂਕ ਕਰਨ ਦੀ ਬਜਾਏ, ਆਪਾਂ ਇੱਕ ਜਗ੍ਹਾ ਤੇ ਇੱਕ ਸੂਈ ਇੱਕ ਜਗ੍ਹਾ ਰੱਖਣੀ, ਉਹ ਵੀ ਠੀਕ ਨਹੀਂ ਹੈਗਾ। ਲੇਕਿਨ ਕਿਤੇ ਨਾ ਕਿਤੇ ਉਹਨਾਂ ਮਾਂ ਪਿਓ ਦਾ ਵੀ ਰੋਲ ਹੈਗਾ, ਪੇਰੈਂਟਸ ਦਾ, ਜਿਹੜੇ ਬੱਚਿਆਂ ਨੂੰ ਪੈਸੇ ਦਿੰਦੇ ਆ ਕਿ ਪੈਸੇ ਬੱਚੇ ਤੁਸੀਂ ਕਿਸ ਵਾਸਤੇ ਲਿਜਾ ਰਹੇ ਹੋ, ਬੱਚਾ ਸਾਡਾ ਪੈਸੇ ਖਰਚ ਕਿੱਥੇ ਕਰ ਰਿਹਾ ਤੇ ਬੱਚੇ ਦਾ ਖਰਚ ਕਿੰਨਾ, ਟੋਟਲ ਖਰਚ ਕਿੰਨਾ। ਕਿ ਬਹੁਤ ਸਾਰੇ ਬੱਚੇ ਇਹ ਕਹਿੰਦੇ ਨੇ ਕਿ ਸਾਡਾ ਜੀ ਪੇਪਰ ਜਿਹੜਾ ਨਾ ਉਹਨਾਂ ਪੜ੍ਹਿਆ ਤੇ ਹੁੰਦਾ ਨਹੀਂਗਾ, ਪੈਸੇ ਲੈ ਜਾਂਦੇ ਆ ਉਹ, ਜਾਂ ਬਾਹਰ ਜਾ ਕੇ ਹੋਟਲਾਂ ਰੈਸਟੋਰੈਂਟਾਂ ਵਿੱਚ ਜਾ ਕੇ ਉਹ ਚੀਜ਼ ਪੈਸੇ ਵਰਤਦੇ ਆ ਜਾਂ ਉਹ ਫਿਲਮਾਂ ਦੇਖਦੇ ਆ। ਤੇ ਉਹ ਕਹਿੰਦੇ ਆ ਕਿ ਐਕਾਂ ਪੇਪਰ ਵਿੱਚੋਂ ਨਾ ਜੋ ਫੇਲ ਹੋ ਜਾਂਦੇ ਤੇ ਕਹਿੰਦੇ ਜੀ ਮੰਮਾ ਸਾਡਾ ਜਿਹੜਾ ਪੇਪਰ ਆ ਨਾ ਉਹ ਸਿਲੇਬਸ ਵਿੱਚੋਂ ਬਾਹਰ ਆਇਆ। ਕਿਉਂ? ਕਿਉਂਕਿ ਅਸੀਂ ਜਿਹੜੇ ਮਾਪਿਓ ਆ, ਬਹੁਤ ਸਾਰੇ ਮਾਪਿਓ ਇਹੋ ਜਿਹੇ ਹੋਣਗੇ ਜਿਹੜੇ ਪੇਰੈਂਟਸ ਜਿਹੜੇ ਸਕੂਲ ਵਿੱਚ ਜਾ ਕੇ ਟੀਚਰਾਂ ਨਾਲ ਲੜਦੇ ਆ ਵੀ ਤੁਸੀਂ ਸਾਡੇ ਬੱਚੇ ਨੇ ਜੋ ਪੜ੍ਹਨਾ ਹੁੰਦਾ।
ਸ਼ੁਰੂਆਤ ਘਰਾਂ 'ਚ ਹੋਣੀ ਚਾਹੀਦੀ ਹੈ ਕਿ ਕਿਸ ਤਰੀਕੇ ਨਾਲ ਮਾਹੌਲ ਰੱਖਣਾ ਹੈ। ਸੋ ਇਹ ਐਸਆਈ ਦਲਜੀਤ ਸਿੰਘ ਜੀ ਕਿਹਾ ਸੀਗਾ। ਸੋਲ ਮੈਡਮ ਕੋਲ ਫੇਰ ਆਉਂਦੇ ਆ। ਮੈਡਮ, ਤੁਸੀਂ ਕਿਹਾ ਸੀਗਾ ਕਿ ਜਦੋਂ ਮਾਵਾਂ ਨੇ ਰੋਂਦੀਆਂ ਕੁਰਲਾਉਂਦੀਆਂ, ਕੋਈ ਸਾਰ ਨਹੀਂ ਲੈਂਦਾ, ਨਿਰਾਸ਼ ਹੁੰਦੇ ਨੇ ਨੌਜਵਾਨ। ਸੋ ਕਿੱਦਾਂ ਇਹ ਹੱਲ ਕੱਢਿਆ ਜਾਵੇ, ਕੀ ਪਾਲਿਸੀ ਬਣਨੀ ਚਾਹੀਦੀ ਹੈ?
ਦੇਖੋ, ਪਾਲਿਸੀ ਦਾ ਸਭ ਤੋਂ ਪਹਿਲੇ ਜਿਵੇਂ ਹੁਣੇ ਵੀਰ ਜੀ ਨੇ ਕਿਹਾ ਕਿ ਘਰ ਦੇ ਵਿੱਚ ਪੇਰੈਂਟਸ ਦੀ ਵੀ ਇੱਕ ਨਿਗਰਾਨੀ ਬਹੁਤ ਜ਼ਰੂਰੀ ਹੈ, ਕਿਉਂਕਿ ਜਦੋਂ ਸਾਡੇ ਬੱਚੇ ਜਿਹੜੇ ਹੈਗੇ ਆ ਘਰੋਂ ਪੈਸੇ, ਜਿਵੇਂ ਉਹਨਾਂ ਨੇ ਗੱਲ ਕੀਤੀ, ਮੈਂ ਉਹਨਾਂ ਨਾਲ ਬਿਲਕੁਲ ਸਹਿਮਤ ਹਾਂ ਕਿ ਮਾਪਿਓ ਨੂੰ ਇਹ ਚੀਜ਼ ਤਾਂ ਜ਼ਰੂਰ ਨਿਗਰਾਨੀ 'ਚ ਰੱਖਣੀ ਚਾਹੀਦੀ ਕਿ ਬੱਚੇ ਜੋ ਪੈਸੇ ਲਿਜਾ ਰਹੇ ਉਹ ਕਿੱਥੇ ਖਰਚ ਕਰ ਰਹੇ ਨੇ। ਦੇਖੋ, ਅਫਸੋਸ ਦੀ ਗੱਲ ਇਹ ਹੈ ਕਿ ਸਰਕਾਰਾਂ ਦੀ ਜ਼ਿੰਮੇਵਾਰੀ ਬਹੁਤ ਵੱਡੀ ਹੈ, ਉਸ ਤੋਂ ਬਾਅਦ ਪ੍ਰਸ਼ਾਸਨ ਦੀ ਆ ਜਾਂਦੀ ਹੈ, ਜੋ ਮੈਨੂੰ ਲੱਗਦਾ ਹੈ, ਕਿਉਂਕਿ ਦੇਖੋ, ਸਕੂਲਾਂ ਦੇ ਅੰਦਰ ਡਰੱਗਸ ਐਂਟਰ ਹੋਣਾ, ਇਹ ਤੇ ਬੜੇ ਅਫਸੋਸ ਦੀ ਗੱਲ ਹੈ। ਇੱਥੋਂ ਤੱਕ ਕਿ ਤੁਸੀਂ ਦੇਖਿਆ ਹੋਊਗਾ ਕਿ ਪਿੱਛੇ ਜੇ ਅਸੀਂ ਖਬਰਾਂ ਸੁਣਦੇ ਰਹੇ ਹਾਂ, ਨਿਊਜ਼ ਆਈਆਂ ਕਿ ਸਕੂਲ ਜਿਹੜੇ ਨਾਮੀ ਗ੍ਰਾਮੀ ਸਕੂਲ ਅੰਮ੍ਰਿਤਸਰ ਦੇ ਹੈ, ਉੱਥੇ ਵੀ ਜੋ ਡਰੱਗਸ ਗਈਆਂ ਨੇ। ਉਸ ਤੋਂ ਬਾਅਦ ਕੀ ਹੁੰਦਾ? ਟੀਵੀ ਦੇ ਉੱਤੇ ਇੱਕ ਦਿਨ ਲਈ ਨਿਊਜ਼ ਆਉਂਦੀ ਹੈ ਔਰ ਉਸ ਤੋਂ ਬਾਅਦ ਸਰਕਾਰਾਂ ਵੱਲੋਂ ਕਿਹਾ ਜਾਂਦਾ ਅਸੀਂ ਇੰਨੇ ਫੜ ਲਏ, ਇੰਨੇ ਜੀ ਵੱਡੇ ਮਗਰਮੱਛ ਹੋ ਗਏ, ਛੋਟੇ ਹੋ ਗਏ, ਲੇਕਿਨ ਹਾਲਾਤ ਉਹੀ ਨੇ।
ਪਰ ਵੱਡੇ ਪੱਧਰ ਤੇ ਬਦਲੀਆਂ ਹੋਈਆਂ, ਕੀ ਲੱਗਦਾ ਕਿ ਹੁਣ ਠੱਲ ਪਊ?
ਬਦਲੀਆਂ ਹੋਣਾ ਕੋਈ ਠੱਲ ਦਾ ਕੋਈ ਉਹ ਹੱਲ ਨਹੀਂ ਹੈਗਾ। ਇਹ ਪ੍ਰਸ਼ਾਸਨ ਨੂੰ ਸਖਤਾਈ ਕਰਨੀ ਪੈਣੀ ਹੈ। ਮੈਂ ਫਿਰ ਕਹਿ ਰਹੀ ਹਾਂ ਬਾਰ-ਬਾਰ ਕਿ ਸਭ ਤੋਂ ਵੱਡਾ ਯੋਗਦਾਨ ਪ੍ਰਸ਼ਾਸਨ ਦਾ ਹੈ। ਮੈਂ ਨਾਮ ਨਹੀਂ ਮੈਂਸ਼ਨ ਕਰਨਾ ਚਾਹੁੰਦੀ। ਮੈਂ ਖੁਦ ਆਪਣੇ ਸਾਹਮਣੇ, ਮੇਰੇ ਕੋਲ ਜਿਹੜੀਆਂ ਕੰਪਲੇਂਟਸ ਆਈਆਂ, ਮੈਂ ਉਹ ਦੇਖੀਆਂ। 20 ਲੱਖ ਰੁਪਏ ਦੀ ਕਿਸੇ ਕੋਲੋਂ ਹੀਰੋਇਨ ਫੜੀ ਗਈ ਔਰ ਪ੍ਰਸ਼ਾਸਨ ਨਾਲ ਸੈਟਿੰਗ ਕਰਕੇ 10 ਲੱਖ ਰੁਪਇਆ ਉਸਦੇ ਕੋਲ ਗਿਆ। ਹੁਣ ਇਹੋ ਜਿਹਾ ਅਗਰ ਪ੍ਰਸ਼ਾਸਨ ਆਪਣਾ ਰੋਲ ਨਿਭਾਏਗਾ, ਥਾਣੇ ਵਾਲਿਆਂ ਨੇ ਆਪਣੇ ਮਹੀਨੇ ਸੈੱਟ ਕੀਤੇ ਹੋਏ ਐ, ਬੰਦੇ ਫੜਦੇ ਨਹੀਂ ਐ ਲੋਕ। ਜਦੋਂ ਉੱਪਰੋਂ ਪ੍ਰੈਸ਼ਰ ਪੈਂਦਾ, ਕਿਸੇ ਨੂੰ ਫੜ ਕੇ ਅੰਦਰ ਕਰ ਦਿੰਦੇ। ਜਿਵੇਂ ਮੈਂ ਕਿਹਾ ਕਿ ਗਰੀਬ ਮਾਂ ਦਾ ਬੱਚਾ ਅੰਦਰ ਜਾਂਦਾ ਉਸ ਵਕਤ ਵੀ। ਲੇਕਿਨ ਇਹ ਜਿਹੜਾ ਸਿਸਟਮ ਹੈ, ਜਦੋਂ ਸਾਡੀ ਰੂਟ 'ਚ ਕੀੜਾ, ਉਹਦੇ ਬਾਅਦ ਜੋ ਗਰੋ ਹੋ ਰਿਹਾ ਹੈ, ਉਹ ਗੰਦਾ ਹੀ ਹੋ ਰਿਹਾ ਹੈ। ਯੈਸ, ਔਰ ਜਦੋਂ ਆਪਣੇ ਜਿਹੜਾ ਕੀੜਾ ਜੜ ਤੋਂ ਖਤਮ ਕਰਾਂਗੇ, ਨਸ਼ਾ ਤਾਂ ਖਤਮ ਹੋਣਾ। ਉਸ ਦੇ ਲਈ ਸਾਨੂੰ ਇੱਕ ਇੱਕ ਜਾਣੇ ਨੂੰ ਐਫਰਟਸ ਪਾਣੇ ਪੈਣੇ ਆ, ਸਾਨੂੰ ਅੱਗੇ ਆਉਣਾ ਪੈਣਾ। ਬੱਚਿਆਂ ਨੂੰ ਜਿਹੜਾ ਹੈ ਰੁਝਾਨ ਜਿਹੜਾ ਖੇਡਾਂ ਵੱਲ ਵਧਾਈਏ ਔਰ ਸਰਕਾਰਾਂ ਵੱਲੋਂ ਜੋ ਉਪਰਾਲੇ ਕੀਤੇ ਜਾਣ ਇਦਾਂ ਦੇ ਕਿ ਬੱਚੇ ਖੇਡਾਂ ਦੇ ਵਿੱਚ ਰੁਚੀ ਵਿਖਾਉਣ, ਜਿਹੜੇ ਖਿਡਾਰੀ ਨੇ ਉਹਨਾਂ ਨੂੰ ਐਪਰੀਸ਼ੀਏਟ ਕੀਤਾ ਜਾਵੇ, ਉਹਨਾਂ ਨੂੰ ਨੌਕਰੀਆਂ ਦਿੱਤੀਆਂ ਜਾਣ, ਹਸਪਤਾਲਾਂ ਦੇ ਵਿੱਚ ਵਧੀਆ ਫੈਸਿਲਿਟੀਆਂ ਦਿੱਤੀਆਂ ਜਾਣ, ਨਾ ਕਿ ਨਾਮ ਮਾਤਰ ਨੂੰ ਤੁਸੀਂ ਉੱਥੇ ਭਰਤੀ ਕਰਾ ਕੇ ਤੁਸੀਂ ਉਹਨਾਂ ਨੂੰ ਅਲਟਰਨੇਟਿਵ ਟਰਾਮਾਡੋਲ ਕੀ ਇਦਾਂ ਦੀ ਇੱਕ ਮੈਡੀਸਨ ਆਂਦੀ ਹੈ, ਉਹ ਉਹਨਾਂ ਨੂੰ ਦਿੱਤੀ ਜਾਂਦੀ, ਜੋ ਕਿ ਸੇਮ ਲਾਈਕ ਇਹ ਚਿੱਟੇ ਦੇ ਜਿੰਨੀ ਹੀ ਉਹਦੇ ਵਿੱਚ ਮਾਤਰਾ ਹੁੰਦੀ ਹੈ। ਸੋ ਇਦਾਂ ਦੀ ਉਪਰਾਲੇ ਸਰਕਾਰਾਂ ਨੂੰ ਔਰ ਪ੍ਰਸ਼ਾਸਨ ਨੂੰ, ਫਿਰ ਹੀ ਪੰਜਾਬ ਦੇ ਵਿੱਚ ਨਸ਼ਾ ਮੁਕਤ ਹੋ ਸਕਦਾ। ਅਦਰਵਾਈਜ਼ ਇਹ ਇੱਕ ਟ੍ਰੇਡ ਬਣ ਕੇ ਰਹਿ ਗਿਆ, ਵਪਾਰ, ਜੋ ਕਿ ਬਹੁਤ ਹੀ ਦੁੱਖ ਦੀ ਗੱਲ ਹੈ। ਸਾਡੇ ਪੰਜਾਬ ਦੇ ਨੌਜਵਾਨ ਨਸ਼ਿਆਂ 'ਚ। ਉਸ ਦਾ ਦੇਖੋ, ਸਭ ਤੋਂ ਵੱਡਾ ਇੱਕ ਹੋਰ ਵੀ ਬੜਾ ਵੱਡਾ ਮੁੱਦਾ ਹੈ ਕਿ ਆਈਵੀਐਫ। ਆਈਵੀਐਫ ਕਿਉਂ ਹੋ ਰਿਹਾ? ਉਹਦੇ ਕਾਰਨ ਵੀ ਇਹੀ ਨੇ, ਨਸ਼ਾ ਹੀ ਕਾਰਨ ਹੈ। ਜਦ ਬੱਚੇ ਵਿਆਹ ਰਹੇ ਹੋ, ਉਹਨਾਂ 'ਚ ਇੰਨਾ ਉਹ ਰਿਹਾ ਹੀ ਨਹੀਂ ਕਿ ਆਪਣਾ ਅੱਗੇ ਵੰਸ਼ ਵਧਾ ਸਕਣ। ਕੁੜੀਆਂ ਦੇ ਤਲਾਕ ਦੇ ਇਹੀ ਕਾਰਨ ਹੈ। ਐਜ਼ ਏ ਲੋਕ ਅਦਾਲਤ ਮੈਂਬਰ ਵੀ ਮੈਂ ਕਈ ਕੇਸ ਹੈਂਡਲ ਕਰਦੀ ਹਾਂ। ਮੈਰਿਡ ਲਾਈਫ ਤੋਂ ਲੜਕੀਆਂ ਨਹੀਂ ਖੁਸ਼ ਹੈਗੀਆਂ, ਅੱਗੇ ਉਹਨਾਂ ਦੇ ਘਰ ਨਹੀਂ ਵਸਦੇ, ਅੱਗੇ ਉਹਨਾਂ ਦਾ ਕੋਈ ਵੰਸ਼ ਨਹੀਂ ਵੱਧਦਾ, ਤੇ ਇਹ ਵੀ ਤਲਾਕ ਦੇ ਕਾਰਨ ਬਣਦੇ ਔਰ ਇਸ ਦੇ ਪਿੱਛੇ ਵੀ ਨਸ਼ਾ ਜੜ ਹੈ। ਸੋ ਇੱਡੀ ਜਿਹੜੀ ਇੱਕ ਕੋਹੜ ਬਿਮਾਰੀ ਸਮਾਜ ਨੂੰ ਲੱਗੀ ਪਈ ਹੈ, ਅਸੀਂ ਇਹ ਕਿਉਂ ਨਹੀਂ ਸੋਚਦੇ, ਜਿਹੜੇ ਲੋਕ ਇਸ ਧੰਦਿਆਂ ਦੇ ਵਿੱਚ ਇਨਵੋਲਵ ਹੈਗੇ ਆ, ਕਿ ਸਾਡੇ ਘਰਾਂ ਦੇ ਵਿੱਚ ਵੀ ਬੱਚੇ ਹੈਗੇ ਆ ਤੇ ਸਾਡੇ ਨਾਲ ਜੋ ਬੀਜ ਰਹੇ ਆ, ਕਿਤੇ ਨਾ ਕਿਤੇ ਅੱਗੇ ਆਊਗਾ। ਇਸ ਕਰਕੇ ਸਾਰੇ ਰਲ ਮਿਲ ਕੇ ਗੁਰੂ ਨਗਰੀ ਨੂੰ ਘੱਟ ਤੋਂ ਘੱਟ, ਮੈਂ ਪੰਜਾਬ ਦੀ ਗੱਲ ਨਹੀਂ ਕਰ ਰਹੀ, ਗੁਰੂ ਨਗਰੀ ਨੂੰ ਤਾਂ ਨਸ਼ਾ ਮੁਕਤ ਕਰੀਏ।
ਜੀ।
ਪਵਨ ਜੀ, ਮੇਰਾ ਆਖਰੀ ਸਵਾਲ, ਛੋਟਾ ਸਵਾਲ ਲਵਾਂਗਾ ਕਿ ਕਿੰਨੀਆਂ ਹੁਣ ਤੱਕ ਮੌਤਾਂ ਹੋਈਆਂ ਨੇ, ਕੀ ਕਾਰਨ ਰਹੇ ਨੇ, ਕਿਹੜੀ ਕਿਹੜੀ ਡਰੱਗਸ ਜਿਹੜੀ ਹੈ ਪੰਜਾਬ ਦੇ ਵਿੱਚ ਹੁਣ ਤੱਕ ਪਹੁੰਚ ਚੁੱਕੀ ਹੈ, ਕਿਉਂਕਿ ਬਾਰਡਰ ਏਰੀਆ ਕਿਹਾ ਜਾਂਦਾ ਹੈ?
ਦੇਖੋ ਹਰਮੀਤ ਜੀ, ਮੈਂ ਅੱਗੇ ਹੀ ਬੇਨਤੀ ਕੀਤੀ, ਅਰਜ਼ ਕੀਤਾ ਹੈ ਕਿ ਹਰ ਤਰ੍ਹਾਂ ਦੀ ਡਰੱਗ, ਚਾਹੇ ਸਾਈਕੋਟ੍ਰੋਪਿਕ ਹੋਵੇ, ਸਿੰਥੈਟਿਕ ਹੋਵੇ, ਚਾਹੇ ਨਾਰਕੋ ਡਰੱਗ ਹੋਵੇ, ਹਰ ਤਰ੍ਹਾਂ ਦੀ ਅਵੇਲੇਬਲ ਹੈਗੀ ਹੈ ਪੂਰੇ ਪੰਜਾਬ ਦੇ ਵਿੱਚ। ਔਰ ਰੀਸੈਂਟਲੀ ਅਸੀਂ ਦੇਖਿਆ ਕਿ ਪੰਜਾਬ ਦੇ ਵਿੱਚ ਇੰਗਲਿਸ਼ ਟ੍ਰਿਬਿਊਨ ਅਖਬਾਰ ਨੇ ਵੀ ਇਹ ਸ਼ਾਇਆ ਕੀਤਾ ਸੀ ਕਿ 14 ਮੌਤਾਂ ਕੋਈ 14 ਦਿਨਾਂ ਦੇ ਵਿੱਚ ਹੀ ਹੋ ਗਈਆਂ। ਉਸ ਤੋਂ ਬਾਅਦ ਵੀ 2-4 ਮੌਤਾਂ ਇਦਾਂ ਦੀਆਂ ਹੋ ਗਈਆਂ ਜਿਹੜੀਆਂ ਡਰੱਗ ਓਵਰਡੋਜ਼ ਦੇ ਨਾਲ ਹੋਈਆਂ। ਪਰ ਉਹਦੇ ਨਾਲ ਅਸੀਂ ਉਹਦਾ ਟ੍ਰਿਕਲ ਡਾਊਨ ਇਫੈਕਟ ਇਹ ਦੇਖਿਆ ਕਿ 10,000 ਦੇ ਕਰੀਬ ਪੁਲਿਸ ਮੁਲਾਜ਼ਮੀਨ ਟਰਾਂਸਫਰ ਕਰ ਦਿੱਤੇ ਗਏ, ਇੱਧਰ ਤੋਂ ਉੱਧਰ ਕਰ ਦਿੱਤੇ ਗਏ। ਪਰ ਮੈਂ ਸਿੱਧੇ ਸਪਸ਼ਟ ਸ਼ਬਦਾਂ ਦੇ ਵਿੱਚ ਕਹਾਂ, ਜੇ ਟਰਾਂਸਫਰ ਦੇ ਨਾਲ ਹੀ ਨਸ਼ਾ ਮੁੱਕਣਾ ਹੁੰਦਾ ਤੇ ਇਹ ਉਹ ਲੀਡਰ, ਮੈਂ ਕਿਸੇ ਦਾ ਜੇ ਨਾਮ ਨਾ ਵੀ ਲਵਾਂ, ਜਦੋਂ ਚੋਣਾਂ ਆਉਂਦੀਆਂ ਤੇ ਕਈ ਤਰ੍ਹਾਂ ਦੇ ਗੈਂਗਸਟਰਸ, ਕਈ ਤਰ੍ਹਾਂ ਦੇ ਸਮਗਲਰਸ ਜਿਹੜੇ ਨਾਰਕੋ ਟੈਰਰਿਜ਼ਮ ਦੇ ਵਿੱਚ ਸ਼ਾਮਲ ਹੁੰਦੇ ਆ, ਉਹਨਾਂ ਨੂੰ ਆਪਣੀਆਂ ਪਾਰਟੀਆਂ ਦੇ ਵਿੱਚ ਸ਼ਾਮਲ ਕਰ ਲਿਆ ਜਾਂਦਾ। ਗੁਰੂ ਨਗਰੀ ਅੰਮ੍ਰਿਤਸਰ ਦੇ ਵੀ ਕਈ ਗੈਂਗਸਟਰ ਹੋ ਗਏ, ਨਸ਼ਾ ਦਾ ਵਪਾਰ ਕਰਨ ਵਾਲੇ ਲੋਕ, ਉਹ ਸਰਕਾਰਾਂ ਫਿਰ ਆਪਣੇ ਤੇ ਸ਼ਾਮਲ ਕਰ ਲੈਂਦੀਆਂ ਤੇ ਫਿਰ ਉਹਨਾਂ ਨੂੰ ਵੋਟ ਬੈਂਕ ਬਣਾਉਂਦੀਆਂ। ਜਿੰਨੀ ਦੇਰ ਤੱਕ ਲੀਡਰਾਂ ਦਾ ਨੈਕਸਸ ਇਦਾਂ ਦੇ ਗੈਰ ਸਮਾਜੀ ਐਂਟੀ ਸੋਸ਼ਲ ਐਲੀਮੈਂਟਸ ਦੇ ਨਾਲ ਨਹੀਂ ਟੁੱਟਦਾ, ਉਨੀ ਦੇਰ ਤੱਕ ਜਦੋਂ ਉਹਨਾਂ ਨੂੰ ਉਹ ਸ਼ੈਲਟਰ ਕਰਨਗੇ, ਉਨੀ ਦੇਰ ਤੱਕ ਪੁਲਿਸ ਮੁਲਾਜ਼ਮ, ਇੱਕ ਥਾਣੇਦਾਰ, ਇੱਕ ਐਸਐਚਓ, ਉਹਦਾ ਓਨਾ ਆਧਾਰ ਨਹੀਂ ਹੁੰਦਾ, ਉਹਦਾ ਲੈਵਲ ਨਹੀਂ ਹੁੰਦਾ ਕਿ ਉਹਨੂੰ ਆਪਣੇ ਆਧਾਰ ਦੇ ਉੱਤੇ ਨਜਿੱਠ ਸਕੇ। ਸੋ ਇਸ ਕਰਕੇ ਪੁਲਿਸ ਤੇ ਖਾਲੀ ਇਹ ਗੱਲ ਸੁੱਟ ਦੇਣੀ, ਬਦਲੀਆਂ ਕਰ ਦੇਣੀਆਂ, ਇਸ ਗੱਲ ਦਾ ਉਹ ਨਿਵਾਰਨ ਨਹੀਂ ਹੈਗਾ। ਸਿਰਫ ਤੇ ਸਿਰਫ ਆਪਣਾ ਇਹ ਨੈਕਸਸ ਤੋੜਨ, ਜਿੰਨਾ ਲੋਕਾਂ ਨੂੰ ਸ਼ੈਲਟਰ ਦਿੰਦੇ ਆ ਉਹਨਾਂ ਨੂੰ ਤੋੜਨ। ਔਰ ਤੁਸੀਂ ਪਿਛਲੇ ਸਮੇਂ 'ਚ ਵੀ ਦੇਖ ਲਿਆ ਕਿ ਡਰੱਗ ਰਿਪੋਰਟਸ ਆਈਆਂ ਪੰਜਾਬ ਦੇ ਵਿੱਚ। ਅੱਜ ਤੱਕ ਪੰਜਾਬ ਪੁਲਿਸ ਦੇ ਡੀਜੀ ਦੀ ਮੈਂ ਇੰਟਰਵਿਊ ਸੁਣ ਰਿਹਾ ਸੀ ਟ੍ਰਿਬਿਊਨ ਦੇ ਨਾਲ, ਉਹਨਾਂ ਨੇ ਕਿਹਾ ਜੀ ਨਹੀਂ, ਸਾਡੇ ਪੁਲਿਸ ਤੇ ਕੋਈ ਧੱਬਾ ਨਹੀਂ। ਫਿਰ ਡੀਜੀ ਇਸ ਗੱਲ ਦਾ ਜਵਾਬ ਦੇ ਦੇਣ, ਜਿਹੜੇ ਕਿ ਅਜੇ ਰੈਗੂਲਰ ਡੀਜੀ ਤੇ ਪੰਜਾਬ ਦੇ ਹੈ ਨਹੀਂ, ਪੰਜਾਬ ਅਜੇ ਤੱਕ ਰੈਗੂਲਰ ਡੀਜੀ ਵੀ ਨਹੀਂ ਲਾ ਸਕਿਆ, ਤੁਸੀਂ ਇਹ ਦੇਖ ਲਓ। ਔਰ ਜੇ ਉਹ ਲੱਗੇ ਨੇ ਕਾਰਜਕਾਰੀ ਡੀਜੀ ਤੇ ਉਹ ਜਵਾਬ ਦੇਣ ਕਿ ਏਆਈਜੀ ਰਾਜਜੀਤ ਅਜੇ ਤੱਕ ਭੱਜ ਕੇ ਕਿੱਥੇ ਆ? ਜੇ ਪੁਲਿਸ ਉਹਨੂੰ ਅਜੇ ਤੱਕ ਫੜ ਹੀ ਨਹੀਂ ਸਕੀ ਤੇ ਤੁਸੀਂ ਆਪ ਇਸ ਗੱਲ ਦਾ ਅੰਦੇਸ਼ਾ ਲਗਾ ਲਓ ਕਿ ਜੇ ਉਹ ਆਪਣੇ ਮਹਿਕਮੇ 'ਚ ਸਰਵ ਕਰ ਰਹੇ ਇੱਕ ਅਫਸਰ ਨੂੰ ਨਹੀਂ ਫੜ ਸਕੇ ਤੇ ਆਮ ਗੈਂਗਸਟਰਾਂ ਨੂੰ, ਆਮ ਸਮਗਲਰਸ ਨੂੰ, ਆਮ ਡਰੱਗ ਪੈਡਲਰਸ ਨੂੰ ਉਹ ਕਿਵੇਂ ਫੜਨਗੇ? ਸੋ ਇਹ ਸਾਰੇ ਹਾਲਾਤ ਆ ਪੰਜਾਬ ਦੇ ਵਿੱਚ, ਡਰੱਗਸ ਦਿਨ ਬ ਦਿਨ ਵੱਧਦੀ ਜਾ ਰਹੀ ਆ। ਇਹਨੂੰ ਕੰਟਰੋਲ ਕਰਨਾ ਜਿੱਥੇ ਸਮਾਜ ਦੇ ਲੋਕਾਂ ਦੀ, ਸਰਕਾਰਾਂ ਨਹੀਂ ਠੀਕ ਕਰ ਸਕਦੀਆਂ, ਸੰਸਕਾਰ ਕਰ ਸਕਦੇ ਆ, ਪਰਵਰਿਸ਼ ਚੰਗੀ ਕਰ ਸਕਦੀ ਆ, ਤਰਬੀਅਤ ਚੰਗੀ ਕਰ ਸਕਦੀ ਆ। ਸਾਡੇ ਬੱਚਿਆਂ ਨੂੰ ਆਪ ਬਚਾਉਣਾ ਚਾਹੀਦਾ, ਸਾਨੂੰ ਆਪਣੇ ਸਮਾਜ ਨੂੰ ਆਪ ਬਚਾਉਣਾ ਚਾਹੀਦਾ। ਪੁਲਿਸ ਕੋਲੋਂ, ਰਾਜਨੀਤਿਕ ਲੋਕਾਂ ਕੋਲੋਂ, ਸਰਕਾਰਾਂ ਕੋਲੋਂ ਕੋਈ ਵੀ ਆਸ ਰੱਖਣ ਦਾ ਸਮਾਂ ਹੁਣ ਨਹੀਂ ਰਿਹਾ।
ਬਿਲਕੁਲ ਬਿਲਕੁਲ। ਸੋ ਵੱਡਾ ਜਿਹੜਾ ਇਹ ਮੁੱਦਾ ਹੈ, ਵੱਡਾ ਇਸ ਗੱਲ ਵੱਲ ਧਿਆਨ ਕਰਨਾ ਚਾਹੀਦਾ, ਕਿਉਂਕਿ ਜਿੱਥੇ ਇਨਵੋਲਵਮੈਂਟ ਹੁੰਦੀ ਹੈ, ਪ੍ਰਸ਼ਾਸਨ ਇਨਵੋਲਵ ਹੋ ਜਾਂਦਾ ਹੈ, ਸਰਕਾਰ ਦੇ ਕੁਝ ਲੀਡਰ ਆਪਣੇ ਸੁਝਾਅ ਦੇਣ ਲੱਗ ਪੈਂਦੇ ਨੇ। ਜਦੋਂ ਕਿਸੇ ਦੀ ਗ੍ਰਿਫਤਾਰੀ ਹੁੰਦੀ ਹੈ, ਵੱਡੇ ਪੱਧਰ ਤੇ ਗ੍ਰਿਫਤਾਰੀਆਂ ਹੁੰਦੀਆਂ ਨੇ, ਵੱਡੇ ਪੱਧਰ ਤੇ ਬਰਾਮਦਗੀਆਂ ਹੁੰਦੀਆਂ ਨੇ। ਪੰਜਾਬ ਦੇ ਨੌਜਵਾਨ ਯੂਥ ਕਿਸ ਤਰੀਕੇ ਨਾਲ ਨਸ਼ੇ ਵਿੱਚ ਵੜਦੇ ਨੇ, ਕੀ ਰਸਤਾ ਦੱਸਿਆ ਜਾਂਦਾ ਉਹਨਾਂ ਨੂੰ, ਕਿਸ ਤਰੀਕੇ ਦੇ ਝਾਂਸੇ ਦਿੱਤੇ ਜਾਂਦੇ ਕਿ ਉਹ ਨਸ਼ੇ ਵੱਲ ਹੀ ਮੂੰਹ ਕਰ ਲੈਂਦੇ?
ਨਸ਼ੇ, ਪਤਾ ਕੀ ਗੱਲ ਹੈ, ਸਭ ਨਾਲੋਂ ਵੱਡੀ ਗੱਲ ਹੈ ਬੇਰੁਜ਼ਗਾਰੀ।
ਬੇਰੁਜ਼ਗਾਰ ਬੰਦਾ ਜਿਹੜਾ ਹੁੰਦਾ ਨਾ, ਉਹਨੂੰ ਕੁਝ ਨਹੀਂ ਸੁੱਝਦਾ। ਉਹਨੂੰ ਘਰੋਂ ਵੀ ਗੱਲਾਂ ਸੁਣਨੀਆਂ ਪੈਂਦੀਆਂ, ਬਾਹਰੋਂ। ਉਹਨੂੰ ਕੀ ਕਹਿੰਦਾ ਫਿਰ ਕੰਮ ਦਾ ਝਾਂਸਾ ਦਿੱਤਾ ਜਾਂਦਾ ਉਹਨੂੰ। ਉਹ ਦਿਹਾੜੀ 500 ਰੁਪਏ ਦਿਹਾੜੀ ਚੱਕਰ ਬੱਚੇ ਨੂੰ ਪਹਿਲੇ ਤੇ ਅੱਜ ਕੀ ਕਰਦੇ, 13 13, 14 14 ਸਾਲ ਦੇ ਬੱਚਿਆਂ ਨੇ ਇਹਨਾਂ ਨੇ ਦਿਹਾੜੀ ਤੇ ਲਾਇਆ। ਉਹਨੂੰ ਕੀ ਕਹਿੰਦੇ, ਆਹ ਪੂੜੀ ਗਈ ਆ, ਜਾ ਕੇ ਸਾਹਮਣੇ ਫੜਾਈ। ਉਹਨਾਂ ਨੂੰ ਇਹ ਕਹਿੰਦੇ ਗਲੀ ਚੋਂ ਬਾਹਰ ਬੰਦਾ ਹੈ, ਜਾ ਕੇ ਉਹਨੂੰ ਫੜਾਇਆ। ਉਹ ਫੜਾਉਣ ਦੇ ਚੱਕਰਾਂ 'ਚ ਨਸ਼ੇ ਦੇ ਦਲਦਲ ਦੇ ਵਿੱਚ ਬੱਚੇ ਫਸਦੇ ਚਲੇ ਜਾਂਦੇ ਆ। ਉਸ ਤੋਂ ਬਾਅਦ ਇਹ ਕੀ ਆ, ਹੁਣ ਜਿਹੜੇ ਸਾਰੇ ਮੇਰੇ ਤੋਂ ਪਹਿਲੇ ਸਾਰਿਆਂ ਨੇ ਕਿਹਾ ਕਿ ਸਰਕਾਰ ਭਗਵੰਤ ਮਾਨ ਜੀ 2022 ਤੋਂ ਪਹਿਲੇ ਜਦੋਂ ਵਿਧਾਨ ਸਭਾ ਦੀ ਚੋਣ ਲੜ ਰਹੇ, ਉਦੋਂ ਇਹਨਾਂ ਨੇ ਕਿਹਾ ਸੀ ਨਸ਼ਾ ਮੈਨੂੰ ਪਤਾ ਕਿੱਥੋਂ ਆਉਂਦਾ, ਕੌਣ ਲਿਆਉਂਦਾ ਤੇ ਕਿਤਨਾ ਵਿਕਦਾ ਆ। ਅੱਜ 2.25 ਸਾਲ ਹੋ ਗਏ ਤੁਹਾਡੀ ਸਰਕਾਰ ਨੂੰ, ਤੁਸੀਂ ਕੀ ਕੀਤਾ 2.25 ਸਾਲ ਦੇ ਵਿੱਚ ਦੱਸੋ? ਕਿਉਂ ਨਹੀਂ ਫੜੇ? ਹੁਣ ਤੁਹਾਡੀ ਹਾਰ ਹੋ ਗਈ ਤੇ ਤੁਹਾਨੂੰ ਨਾਲ ਹੀ ਨਸ਼ੇ ਦਾ ਮੁੱਦਾ ਚੇਤਾ ਆ ਗਿਆ ਹੈ। ਅਫਸਰਾਂ ਦੀ ਬਦਲੀਆਂ ਕਰਨ ਨਾਲ ਕਦੀ ਨਸ਼ੇ ਰੁਕ ਸਕਦੇ? ਕੀ ਗਰੰਟੀ ਹੈ ਕਿ ਅਫਸਰ ਜਿਹੜੇ ਬਦਲ ਕੇ ਜਾਣਗੇ ਦੂਜੇ ਸਟੇਸ਼ਨਾਂ ਤੇ ਨਹੀਂ ਕਰਨਗੇ, ਨਸ਼ਾ ਨਹੀਂ ਵਿਕਾਉਣਗੇ? ਬਦਲੀਆਂ ਨਾਲ ਨਸ਼ੇ ਨਹੀਂ। ਅੱਜ ਲੋੜ ਹੈਗੀ ਪੰਜਾਬ ਦੇ ਵਿੱਚ ਸਖਤ ਕਾਨੂੰਨ ਬਣਾਉਣ, ਤਾਂ ਜੋ ਪੰਜਾਬ ਦੀ ਨੌਜਵਾਨੀ ਨੂੰ, ਪੰਜਾਬ ਦੇ ਲੋਕਾਂ ਨੂੰ ਬਚਾ ਸਕੇ। ਕਾਨੂੰਨ ਸਖਤ ਬਣਾਉਣ। ਇਹ 1 ਕਰੋੜ ਰੁਪਈਆ ਜਿਹੜਾ ਨਸ਼ੇ ਵਾਲਾ ਫੜਦਾ, ਵੇਚਦਾ ਫੜਿਆ ਜਾਂਦਾ, 1 ਕਰੋੜ ਰੁਪਈਆ ਜੁਰਮਾਨਾ, ਉਹਨਾਂ ਦੇ ਘਰ ਕੁਰਕ ਕੀਤੇ ਜਾਣ, ਉਹਨਾਂ ਦੀ ਪ੍ਰਾਪਰਟੀਆਂ ਸੀਜ਼ ਕੀਤੀਆਂ ਜਾਣ, ਫਿਰ ਤੇ ਅਗਲੇ ਨੂੰ ਉਹਨਾਂ ਨੂੰ ਸਜ਼ਾ ਉਮਰ ਕੈਦ ਦੀ, ਘੱਟ ਤੋਂ ਘੱਟ ਉਮਰ ਕੈਦ ਦੀ ਸਜ਼ਾ ਬਣਦੀ ਆ। ਫਿਰ ਜਦੋਂ ਤੱਕ ਸਾਡਾ ਠੋਸ ਕਾਨੂੰਨ ਹੀ ਨਹੀਂ ਬਣੇਗਾ, ਉਦੋਂ ਤੱਕ ਪੰਜਾਬ 'ਚ ਨਸ਼ਾ ਨਹੀਂ ਖਤਮ। ਇਹ ਕੀ ਕਰਦੇ, ਜਿਹੜਾ 1 ਗ੍ਰਾਮ ਜਾਂ ਅੱਧਾ ਗ੍ਰਾਮ ਪੀਂਦਾ ਆ, ਉਹ ਪੀਣ ਵਾਲੇ ਨੂੰ ਫੜਦੇ, ਵੇਚਣ ਵਾਲੇ ਨੂੰ ਕਦੀ ਫੜਿਆ ਨਹੀਂ। ਕਿੰਗ ਪਿੰਨ ਸਾਰੇ ਤੇ ਇਹਨਾਂ ਦੇ ਬਾਹਰ ਹੈਗੇ, ਕੌਣ ਫੜੇਗਾ ਇਹਨਾਂ ਦੇ ਪਾਰਟੀ ਦੇ?
ਸੋ ਜੇ ਗੱਲ ਕਰੀਏ ਤਾਂ ਅੱਜ ਹਰ ਕੋਈ ਜਾਗਰੂਕ ਹੈ, ਹਰ ਕੋਈ ਸਮਝਦਾ ਹੈ, ਨਬਜ਼ ਫੜਦਾ ਹਰ ਕੋਈ ਕਿ ਕਿੱਥੇ ਕੀ ਹੋ ਰਿਹਾ ਹੈ। ਤੁਹਾਡਾ ਕੀ ਨਾਮ ਹੈ ਔਰ ਕੀ?
ਮੇਰਾ ਨਾਮ ਵਿੱਕੀ ਸ਼ਰਮਾ ਜੀ। ਔਰ ਸਰ, ਮੈਂ ਇਹ ਕਹਿਣਾ ਚਾਹੁੰਦਾ ਕਿ ਜਿਹੜਾ ਨਸ਼ਾ ਚੱਲ ਰਿਹਾ ਸਰ, ਇਹ ਮੈਂ ਕਹਿ ਰਿਹਾ ਕਿ ਸਪੋਰਟਸ ਕੋਟੇ 'ਚ ਜ਼ਿਆਦਾ ਚੱਲ ਰਿਹਾ। ਜਿਹੜੇ ਬੱਚੇ ਡਿਜ਼ਰਵ ਕਰਦੇ ਆ, ਜਿਹੜੇ ਬੱਚੇ ਅੱਛੇ ਪਲੇਅਰ ਆ, ਉਹਨਾਂ ਨੂੰ ਉਹ ਨਹੀਂ ਮਿਲਦੀ, ਉਹਨਾਂ ਨੂੰ ਲਾਈਨ, ਉਹਨਾਂ ਨੂੰ ਉਹ ਕੋਟਾ ਨਹੀਂ ਮਿਲਦਾ ਕਿ ਉਹ ਇੱਕ ਅੱਛੇ ਪਲੇਅਰ ਹੈ ਜਿਹੜੇ, ਉਹਨਾਂ ਨੂੰ ਫਿਰ ਕੁਝ ਨਹੀਂ ਮਿਲਦਾ, ਸਟੱਡੀ ਵੀ ਨਹੀਂ ਮਿਲਦੀ, ਜੌਬ ਵੀ ਨਹੀਂ ਮਿਲਦੀ। ਜਿਹੜੇ ਉਹ ਅੱਛਾ ਪਲੇਅਰ ਹੈ ਤੇ ਉਹਨਾਂ ਨੂੰ ਉਹ ਗੇਮ ਵੀ ਨਹੀਂ ਮਿਲਦੀ, ਉਹ ਫਿਰ ਨਸ਼ੇ ਵਾਲੇ ਪਾਸੇ ਚੱਲ ਜਾਂਦੇ ਆ। ਸੋ ਜਿਹੜੇ ਅੱਛੇ ਪਲੇਅਰ ਨੇ, ਇੱਕ ਟੋਲ ਫ੍ਰੀ ਨੰਬਰ ਰੱਖੋ, ਇੱਕ ਟੋਲ ਫ੍ਰੀ ਨੰਬਰ ਰੱਖੋ। ਜਿਹੜੇ ਸਪੋਰਟਸਮੈਨ ਨੂੰ, ਜਿਹੜੇ ਪਲੇਅਰ ਨੂੰ ਅੱਛਾ ਮੌਕਾ ਨਹੀਂ ਮਿਲਦਾ, ਉਹ ਕਾਲ ਕਰੇ ਕਿ ਸਰ, ਮੈਂ ਇਹ ਕੁਝ ਕਰਕੇ ਆਇਆ ਔਰ ਮੇਰੇ ਨਾਲ ਇਹ ਬੁਰਾ ਹੋ ਰਿਹਾ।
ਬਿਲਕੁਲ, ਕਾਨੂੰਨ ਸਖਤ ਬਣਾਉਣ ਦੀ ਬਹੁਤ ਜ਼ਿਆਦਾ ਲੋੜ ਹੈ, ਕਿਉਂਕਿ ਜੇ ਅਸੀਂ ਕਹਿੰਦੇ ਹਾਂ ਕਿ ਗਰਾਊਂਡ ਲੈਵਲ ਤੇ ਕੀ ਹੋ ਰਿਹਾ ਪਤਾ ਹੋਣਾ ਚਾਹੀਦਾ। ਸੁਭਾਸ਼ ਜੀ, ਬੜਾ
ਮੈਂ ਸਵਾਲ ਵੀ ਕਰ ਲੈਣਾ ਵਾ ਤੇ ਜਵਾਬ ਵੀ ਦੇ ਦੇਣਾ ਵਾ।
ਤੁਹਾਡਾ ਇਹ ਸਵਾਲ ਜ਼ਰੂਰ ਬਣਦਾ ਹੈ ਕਿ ਸਰਕਾਰ ਜਿਸ ਵਿੱਚ ਤੁਸੀਂ ਸ਼ਾਮਲ ਹੋਏ ਸੀਗੇ, ਉਹ ਤੋਂ ਵੀ ਨਾਰਾਜ਼ ਹੋ ਕੇ ਤੁਸੀਂ ਬਾਹਰ ਹੋ ਗਏ।
ਮੈਂ ਬੇਨਤੀ ਸੁਣੋ, ਮੈਂ 10 ਸਾਲ ਤੋਂ 12, 10 12 ਸਾਲ ਤੋਂ ਚਿੱਟੇ ਦਾ ਲਗਾਤਾਰ ਵਿਰੋਧ ਕਰਦਾ ਆ ਰਿਹਾ ਵਾਂ ਔਰ ਚਿੱਟੇ ਦੇ ਵਿਰੋਧ ਕਰਨ ਦੇ ਬਾਵਜੂਦ ਮੈਨੂੰ ਜੋ ਸਜ਼ਾਵਾਂ ਮਿਲੀਆਂ, ਸਾਰੇ ਪੰਜਾਬ ਨੂੰ ਪਤਾ ਹੈ। ਇਹ ਚਿੱਟਾ ਕਿੱਥੋਂ ਆਂਦਾ ਹੈ? ਅੱਜ ਸਾਡੇ ਭਰਾ, ਸਾਡੀਆਂ ਭੈਣਾਂ ਚਿੱਟੇ ਦਾ ਸ਼ਿਕਾਰ ਹੋ ਰਹੀਆਂ। ਰੋਜ਼ ਲਾਸ਼ਾਂ ਵੇਖਦਾ ਆ ਰਿਹਾ ਵਾਂ, ਰੋਜ਼ ਜਿੰਦਾ ਲਾਸ਼ਾਂ ਵੇਖਦਾ ਆ ਰਿਹਾ ਵਾਂ। ਇਹ ਜਿੰਦਾ ਲਾਸ਼ਾਂ ਕੌਣ ਹੈ? ਪੁਲਿਸ ਅਫਸਰ ਨੇ। ਚਿੱਟਾ ਪੁਲਿਸ ਦੀ ਮਰਜ਼ੀ ਬਿਨਾਂ ਨਹੀਂ ਵਿਕ ਸਕਦਾ। ਕਿਸੇ ਪਿੰਡ ਵਿੱਚ ਕੋਈ ਬੱਚਾ ਜੰਮਦਾ ਹੈ, ਉੱਥੇ ਭੰਡ ਮਰਾਸੀ ਖੁਸਰੇ ਉਸੇ ਵੇਲੇ ਪਹੁੰਚ ਜਾਂਦੇ ਆ। ਕਿਸੇ ਪਿੰਡ ਵਿੱਚ ਬੱਚਾ ਜੰਮਦਾ ਹੈ ਜਾਂ ਵਿਆਹ ਹੁੰਦਾ ਹੈ, ਭੰਡ ਮਰਾਸੀ ਖੁਸਰੇ ਵਧਾਈ ਲੈਣ ਪਹੁੰਚ ਜਾਂਦੇ ਆ। ਸਾਡੀ ਪੁਲਿਸ ਕਿੱਥੇ ਆ? ਸਾਡੀ ਪੁਲਿਸ ਕੋਲ ਵਿਜੀਲੈਂਸ ਹੈ, ਸਾਡੀ ਪੁਲਿਸ ਕੋਲ ਸੀਆਈਡੀ ਹੈ, ਸਾਡੀ ਪੁਲਿਸ ਕੋਲ ਇੰਟੈਲੀਜੈਂਸੀ ਹੈ। ਯਾਨੀ ਕਿ ਸਾਡੀ ਪੁਲਿਸ ਭੰਡ ਖੁਸਰੇ ਮਰਾਸੀਆਂ ਤੋਂ ਹੀ ਮਾੜੀ ਹੈ।
ਕਿਸੇ ਐਸਐਚਓ ਦੀ ਮਰਜ਼ੀ ਤੋਂ ਬਿਨਾ ਕਿਸੇ ਇੱਕ ਏਰੀਆ 'ਚ ਨਸ਼ਾ ਵਿਕ ਸਕਦਾ ਹੈ? ਕੋਈ ਇੱਕ ਏਰੀਆ ਦੱਸ ਦੋ, ਐਸਐਚਓ ਚਾਹੇ ਤਾਂ ਨਸ਼ਾ ਵਿਕੇ।
ਮਜਬੂਰੀ ਕੀ ਹੈ ਪੁਲਿਸ ਦੀ ਕਿ ਇਸ ਤਰੀਕੇ ਨਾਲ ਨਸ਼ਾ ਵਿਕਾਉਂਦੇ ਪਏ ਨੇ? ਕੌਣ ਦੱਸਦਾ?
15 ਸਾਲ ਤੋਂ ਜਿੰਨੇ ਐਮਐਲਏ ਆਏ ਆ, ਚਾਹੇ ਉਹ ਅਕਾਲੀਏ ਆਏ ਆ, ਚਾਹੇ ਉਹ ਕਾਂਗਰਸੀ ਆਏ ਆ, ਚਾਹੇ ਉਹ ਜਿਹੜੇ ਹੁਣ ਆਏ ਆ, ਇਹ ਜਿਹੜੇ ਵੀ ਆਏ ਆ, ਵੇਖੋ, ਜਿਹੜੇ ਵੀ ਆਏ ਆ, ਮੇਰੀ ਇੱਕ ਗੱਲ ਸੁਣੋ, ਜਿਹੜੇ ਵੀ ਐਮਐਲਏ ਆਏ ਆ, ਮੇਰੀ ਅੱਛਾ ਮੈਨੂੰ ਜਿਹੜੇ ਵੀ ਐਮਐਲਏ ਆਏ ਆ, ਉਹਨਾਂ ਨੂੰ ਮਹੀਨੇ ਆਂਦੇ ਐਸਐਚਓ ਕੋ।
ਕਿਹੜੇ ਆਏ ਨੇ? ਨਾਮ ਲਓ ਨਾ ਫਿਰ।
ਉਹ ਐਸਐਚਓ ਮਹੀਨੇ ਕਾਹਦੇ ਦਿੰਦੇ ਆ? ਅੰਮ੍ਰਿਤਸਰ ਦੇ 18 ਐਸਐਚਓ ਏ, 18 ਥਾਣੇ ਆ, 18 ਐਸਐਚਓ ਮਹੀਨੇ ਦਿੰਦੇ ਆਪਣੇ ਐਮਐਲਏ ਨੂੰ। ਔਰ ਐਮਐਲਏ ਬਾਅਦ ਕਹਿੰਦਾ ਸਾਡੇ ਕੰਮ ਨਹੀਂ ਹੁੰਦੇ। ਕੰਮ ਕਿਵੇਂ ਹੋਣ?
ਬਦਲਾਅ ਵਾਲੀ ਸਰਕਾਰ ਵੀ ਲੈ ਰਹੀ ਹੈ।
ਵੇਖੋ, ਮੈਂ ਗੱਲ ਕਰਦਾ, ਅੱਜ ਪੰਜਾਬ ਵਿੱਚੋਂ ਨਸ਼ਾ ਖਤਮ ਹੋ ਸਕਦਾ ਹੈ। ਗੱਲ ਕਰੀਏ ਨਸ਼ਾ ਖਤਮ ਕਰਨ ਦੀ, ਨਸ਼ਾ ਜਿੰਨਾ ਜਿੰਨਾ ਨਸ਼ਾ ਲਿਆਣਾ ਸੀ ਓਨਾ ਨਸ਼ਾ ਲਿਆਤਾ, ਹੁਣ ਨਸ਼ਾ ਖਤਮ ਕਰਨਾ ਹੈ। ਨਸ਼ਾ ਇੱਕ ਤਰੀਕੇ ਨਾਲ ਖਤਮ ਹੋ ਸਕਦਾ ਹੈ। 15 ਸਾਲ ਤੋਂ ਜਿੰਨੇ ਐਮਐਲਏ ਹੋਏ, ਜਿੰਨੇ ਐਮਪੀ ਹੋਏ, ਜਿੰਨੇ ਕੌਂਸਲਰ ਹੋਏ, 15 ਸਾਲ ਤੋਂ ਜਿੰਨੇ ਏਐਸਆਈ ਹੋਏ, ਜਿੰਨੇ ਹੋਮਗਾਰਡ ਹੋਏ, ਜਿੰਨੇ ਕਾਂਸਟੇਬਲ ਹੋਏ, ਜਿੰਨੇ ਐਸਐਚਓ ਹੋਏ, ਜਿੰਨੇ ਡੀਐਸਪੀ ਹੋਏ, ਜਿੰਨੇ ਐਸਪੀ ਹੋਏ, ਜਿੰਨੇ ਆਈਜੀ ਹੋਏ, ਜਿੰਨੇ ਡੀਆਈਜੀ ਹੋਏ ਤੇ ਜਿੰਨੇ ਡੀਜੀਪੀ ਹੋਏ, ਸਭ ਦਾ ਨਾਰਕੋ ਟੈਸਟ ਕਰਾਇਆ ਜਾਵੇ। ਕੱਲੇ ਕੱਲੇ ਪੁਲਿਸ ਅਫਸਰ ਦਾ, ਕੱਲੇ ਕੱਲੇ ਲੀਡਰ ਦਾ, ਇਹਨਾਂ ਦੀ ਈਡੀ, ਇਹਨਾਂ ਦੀ ਸੀਬੀਆਈ ਜਾਂਚ ਕਰਾਈ ਜਾਵੇ।
ਜਵਾਬ ਲੈ ਲਈਏ, ਕੁਝ ਕਹਿ ਰਹੇ।
ਮੈਂ ਕਹਿਣਾ ਚਾਹੁੰਦੀ ਹਾਂ, ਸ਼੍ਰੀ ਹਰਮੰਦਰ ਸਾਹਿਬ ਨੂੰ ਇਵੈਂਟ ਬਣਾ ਕੇ, ਬੱਚਿਆਂ ਕੋਲੇ ਅਰਦਾਸ ਕਰਵਾ ਕੇ ਪੰਜਾਬ ਨਸ਼ਾ ਮੁਕਤ ਨਹੀਂ ਹੋਣਾ। ਸ਼ਾਮ ਨੂੰ ਜਾ ਕੇ ਅਸੀਂ ਆਪ ਪੀ ਕੇ ਤੇ ਬੱਚਿਆਂ ਨੂੰ ਕੀ ਅਸੀਂ ਸੇਧ ਦੇਣੀ ਹੈ? ਦੂਸਰੀ ਗੱਲ, ਸਭ ਤੋਂ ਵੱਡੀ ਗੱਲ ਕਿ ਜਰਮਨ ਦੇ ਵਿੱਚ ਪਹਿਲੀ ਵਾਰ ਇਨ ਹਿਸਟਰੀ ਕਿ ਸਾਡੇ ਮੁੱਖ ਮੰਤਰੀ ਨੂੰ ਜਹਾਜ਼ ਤੋਂ ਲਾਹਿਆ ਗਿਆ ਸੀ। ਕਿਸ ਕਰਕੇ? ਕਿ ਸਾਡੇ ਮੁੱਖ ਮੰਤਰੀ ਨੇ ਸ਼ਰਾਬ ਪੀਤੀ ਸੀ। ਇਸ ਤੋਂ ਬਾਅਦ ਤੁਸੀਂ ਦੱਸੋ ਪੰਜਾਬ ਨਸ਼ਾ ਮੁਕਤ ਕਿਵੇਂ ਹੋ ਸਕਦਾ? ਸੋ ਇਸ ਕਰਕੇ ਸਾਨੂੰ ਆਪਣਾ ਸੁਧਾਰ ਆਪ ਕਰਨਾ ਪੈਣਾ, ਇਹਨਾਂ ਸਰਕਾਰਾਂ ਦੇ ਉੱਤੇ ਅਸੀਂ ਨਾ ਰਹੀਏ ਜੀ।
ਇਹ ਜਿਹੜੀਆਂ ਸਰਕਾਰਾਂ, ਇਹ ਗਾਣਾ ਸਹੀ ਬਣਿਆ, ਨਸ਼ਾ ਤਾਂ ਵਿਕਦਾ ਜੇ ਸਰਕਾਰਾਂ ਵਿਕਾਉਂਦੀਆਂ ਨੇ। ਮੈਂ ਵੀ ਸਰਕਾਰ ਵਿੱਚ ਆ। ਮੈਂ ਭਗਵੰਤ ਮਾਨ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵਾਂ, ਤੁਸੀਂ ਬਹੁਤ ਵਧੀਆ ਮੁੱਖ ਮੰਤਰੀ ਹੋ, ਤੁਹਾਡੇ ਐਫਰਟ ਬਹੁਤ ਵਧੀਆ ਹੈ। ਤੁਸੀਂ ਇਲੈਕਸ਼ਨ ਜਦੋਂ ਹੋਏ, ਉਸ ਤੋਂ ਬਾਅਦ ਤੁਸੀਂ ਪੂਰੇ ਜ਼ੋਰ ਸ਼ੋਰ ਨਾਲ ਪੰਜਾਬ ਵਿੱਚੋਂ ਨਸ਼ਾ ਖਤਮ ਕਰਨ ਦੀ ਕੋਸ਼ਿਸ਼ ਕਰ ਰਹੇ ਹੋ। ਇਹ ਵੇਖਦਾ ਪਿਆ ਵਾ, ਪੁਲਿਸ ਕਦੀ ਇੱਧਰ, ਪੁਲਿਸ ਕਦੀ ਇੱਧਰ, ਪੁਲਿਸ ਕਦੀ ਇੱਧਰ ਧਰਨੇ, ਪੁਲਿਸ ਕਦੀ ਕਿਤੇ ਕਦੀ। ਉਹ ਮੈਨੂੰ ਬੋਲਣ ਤਾਂ ਦੋ ਭੈਣ ਜੀ, ਤੁਸੀਂ ਬੋਲੇ, ਮੈਂ ਬੋਲਿਆ, ਤੁਸੀਂ ਬੋਲੇ।
ਸੁਣ ਲਈ ਆਪਾਂ, ਸੁਣ ਲਈਏ, ਬਹਿਸ ਨਾ ਕਰੀਏ ਅਸੀਂ। ਸੁਭਾਸ਼ ਜੀ, ਦੱਸੋ ਆਪਣੀ ਗੱਲ, ਕੀ ਕਹਿ ਰਹੇ ਹੋ?
ਦੇਖੋ, ਭਗਵੰਤ ਮਾਨ ਜੀ ਬੜੀ ਕੋਸ਼ਿਸ਼ ਕਰ ਰਹੇ ਆ, ਪੁਲਿਸ ਦੀਆਂ ਬਦਲੀਆਂ ਕਰ ਰਹੇ ਆ। ਬਦਲੀਆਂ ਕੀ ਹੋਈਆਂ? ਅੰਮ੍ਰਿਤਸਰ ਦੇ ਜਿੰਨੇ ਪੁਲਿਸ ਅਫਸਰ ਹੈਗੇ ਆ, ਸਾਰੇ ਨਹੀਂ ਬਦਲੇ ਗਏ, ਉਹੋ ਹੀ ਐਸਐਚਓ ਫੇਰ ਲਿਆਂਦੇ ਗਏ ਆ। ਜਦੋਂ ਐਸਐਚਓ ਆਏ, ਨਾਲ ਹੀ ਨਸ਼ੇ ਦੀ ਹੱਟੀਆਂ ਖੁੱਲ ਗਈਆਂ, ਨਾਲ ਹੀ ਦੜੇ ਦੀ ਸੱਟੇ ਦੀ ਹੱਟੀਆਂ ਖੁੱਲ ਗਈਆਂ, ਨਾਲ ਹੀ ਚਿੱਟੇ ਦੀ ਹੱਟੀਆਂ ਖੁੱਲ ਗਈਆਂ, ਕਿਉਂਕਿ ਪੁਰਾਣਿਆਂ ਦੀ ਭਾਈਵਾਲੀ ਸੀ। ਉਸ ਤੋਂ ਇਲਾਵਾ ਭਗਵੰਤ ਮਾਨ ਜੀ, ਇਹ ਜਿਹੜੀ ਆਪਾਂ ਫੜੋ ਫੜੀ ਕਰ ਰਹੇ ਆ, ਇਹਦੇ ਨਾਲ ਪੰਜਾਬ ਚੋਂ ਕਦੀ ਨਸ਼ਾ ਖਤਮ ਨਹੀਂ ਹੋਣਾ, ਕਿਉਂਕਿ ਸਭ ਤੋਂ ਪਹਿਲਾਂ ਪੰਜਾਬ ਪੁਲਿਸ ਨੂੰ ਨੱਥ ਪਾਓ, ਆਪਣੇ ਐਮਐਲਏ ਨੂੰ ਨੱਥ ਪਾਓ ਤੇ ਨਸ਼ਾ ਖਤਮ ਹੋ ਜਾਏਗਾ।
ਬਿਲਕੁਲ। ਜ਼ਰੀਨ ਸਾਹਿਬ, ਕੀ ਅੱਜ ਸਥਿਤੀ ਹੈ ਔਰ ਕਿਵੇਂ ਸਹੀ ਹੋ ਸਕਦੀ ਹੈ, ਕਿਉਂਕਿ ਨਸ਼ਾ ਛਡਾਊ ਕੇਂਦਰ ਖੁੱਲ ਰਹੇ ਆ, ਉੱਥੋਂ ਦੇ ਹਾਲਾਤ ਕੀ ਨੇ?
ਦੇਖੋ ਭਾਜੀ, ਇਹ ਕੱਲਾ ਪੰਜਾਬ ਪੁਲਿਸ ਤੇ ਐਲੀਗੇਸ਼ਨ ਲਾਣਾ ਵੀ ਗਲਤ ਹੈ, ਠੀਕ ਹੈ ਨਾ? ਕਿਉਂਕਿ ਕਈ ਸਾਰੇ ਪੁਲਿਸ ਵਾਲੇ ਗਲਤ ਨਹੀਂ ਹੈਗੇ, ਕਈ ਕੰਮ ਕਰਨਾ ਚਾਹੁੰਦੇ ਨੇ। ਲੇਕਿਨ ਆਪਾਂ ਕਹੀਏ ਕਿ ਸਰਕਾਰਾਂ ਨੂੰ ਪੁਲਿਸ ਤੇ ਨੱਥ ਪਾਣਾ ਚਾਹੀਦਾ, ਲੇਕਿਨ ਸਰਕਾਰਾਂ ਤੇ ਨੱਥ ਪਾਣੀ ਚਾਹੀਦੀ ਆ। ਆਪਾਂ ਜੇ ਕੋਈ ਪੁਲਿਸ ਵਾਲਾ ਕਿਸੇ ਨੂੰ ਫੜ ਵੀ ਲੈਂਦਾ ਤਾਂ ਫਿਰ ਪਹਿਲਾਂ ਫੋਨ ਕਿਉਂ ਆਉਂਦੇ ਆ? ਫੋਨ ਕਰਾ ਕੇ ਉਹਨਾਂ ਨੂੰ ਛੁਡਾ ਲੈਂਦੇ ਹੋ, ਬਾਅਦ ਚ ਉਹਨਾਂ ਨੂੰ ਹੀ ਪੁਲਿਸ ਵਾਲਿਆਂ ਨੂੰ ਟਾਰਗੇਟ ਕਰਕੇ ਤੁਸੀਂ ਸਸਪੈਂਡ ਕਰ ਦਿੰਦੇ ਹੋ। ਛੱਡ ਦਿਓ ਫਿਰ ਪੁਲਿਸ ਨੂੰ ਖੁੱਲਾ, ਉਹਨਾਂ ਕੋਲ ਮੁਕਾ ਕੇ ਵਿਖਾਓ। ਇਹਨਾਂ ਨੂੰ ਵੀ ਫਰੀਡਮ ਦਿਵੋ ਨਾ, ਇੱਕ ਇੱਕ ਟਾਈਮ ਪੀਰੀਅਡ ਦੇ ਦਿਓ ਕਿ ਜੇ ਨਹੀਂ ਫੜ ਪਾਉਂਦੇ ਫਿਰ ਇਹਨਾਂ ਤੇ ਕਾਰਵਾਈ ਕਰੋ। ਉਹਨਾਂ ਨੂੰ ਤੁਸੀਂ ਕੰਮ ਕਰਨ ਦਿੰਦੇ ਨਹੀਂ ਹੋ। ਜੇ ਇਹਨਾਂ ਨੇ ਕੰਮ ਕਰ ਲਿਆ ਗਲਤੀ ਨਾਲ। ਨਾਲੇ ਪਹਿਲੀ ਗੱਲ ਸੁਣੋ, ਜਿਹੜੇ ਕਿੰਗ ਪਿੰਗ ਬਾਹਰ ਦੀ ਗੱਲ ਕਰਦੇ ਆ, ਇਹ ਐਮਐਲਏ ਨਾਲ ਤੁਹਾਨੂੰ ਤੁਰਦੇ ਮੁਰਦੇ ਵਿਖ ਜਾਣੇ। ਮੈਂ ਇਕੱਲੇ ਐਮਐਲਏ ਇਹ ਨਹੀਂ ਕਹਿ ਰਿਹਾ ਆਪ ਦੇ ਜਾਂ ਕਾਂਗਰਸ ਦੇ, ਅਕਾਲੀ ਦੇ, ਨਾ ਮੈਂ ਕਿਸੇ ਪਾਰਟੀ ਤੋਂ, ਨਾ ਮੈਂ ਕਿਸੇ ਦੇ ਪਾਰਟੀ ਦੇ ਖਿਲਾਫ ਆ। ਮੈਂ ਇੱਕ ਸ਼ਹਿਰ ਦਾ ਵਸਨੀਕ ਹੋਣ ਦੇ ਨਾਤੇ ਕਹਿ ਰਿਹਾ, ਕਿਰਪਾ ਇਹ ਜਿਹੜੇ ਪੋਲੀਟੀਸ਼ੀਅਨ ਨੇ, ਹੱਥ ਜੋੜ ਬੇਨਤੀ ਆ, ਜਾਂ ਤੇ ਆਪਣੇ ਘਰੋਂ ਵੀ ਨਸ਼ਾ ਲਵਾ ਲਓ, ਨਹੀਂ ਤੇ ਇਹਨਾਂ ਦਾ ਨਸ਼ਾ ਵੀ ਮੁਕਾ ਦਿਓ। ਤੇ ਇਹ ਇੱਕੋ ਹੱਲ ਹੋਣਾ, ਪੁਲਿਸ ਨੂੰ ਅਥਾਰਟੀ ਦਿੱਤੀ ਜਾਵੇ ਕਿ ਖੁੱਲ ਕੇ ਇਹ ਕੰਮ ਕਰਨ, ਇਹ ਨਸ਼ੇ ਦੇ ਜਿਹੜੇ ਕਿੰਗ ਪਿੰਗ ਉਹਨਾਂ ਨੂੰ ਵੀ ਫੜਨ ਤੇ ਜਿਹੜੇ ਨਸ਼ਾ ਕਰਦੇ ਨੇ, ਸ਼ੁਰੂਆਤ ਤੇ ਥੱਲੋਂ ਗਲੀਆਂ ਮੁਹੱਲਿਆਂ ਚੋਂ ਹੀ ਹੋ ਰਹੀ ਹੈ ਨਾ, ਲੇਕਿਨ ਪੂੜੀਆਂ ਦੇਣ ਵਾਲੇ ਤੁਸੀਂ ਫੜੀ ਜਾਂਦੇ।
ਜਦੋਂ ਨਸ਼ਾ ਹੀ ਪੁਲਿਸ ਵਿਕਾਂਦੀ ਤੇ ਇਹਨਾਂ ਨੂੰ ਅਥਾਰਟੀ ਕੀ ਦੇਈਏ?
ਭਾਜੀ, ਇਹ ਕਿਉਂ ਪੁਲਿਸ ਕਿਉਂ ਵਿਖਾਣੀ?
ਮੈਂ 50 ਐਗਜ਼ਾਮਪਲਾਂ ਦਾਂਗਾ।
ਸੁਣ ਲਈਏ, ਸੁਣ ਲਈਏ, ਸੁਣ ਲਈਏ। ਸੋ ਸੁਣਨਾ ਬਣਦਾ ਹੈ। ਅਸੀਂ ਇਸ
ਕੌਣ ਵਿਕਾ ਰਹੀ ਹੈ?
ਨੂੰ ਡਿਬੇਟ ਦਾ ਰੂਪ ਨਾ ਦਈਏ, ਕਿਉਂਕਿ ਜਿਸ ਤਰ੍ਹਾਂ ਅੰਮ੍ਰਿਤਸਰ ਵਾਸੀਆਂ ਨੇ ਆਪਣੇ ਸੁਝਾਅ ਦਿੱਤੇ ਆ ਉਹ ਬੇਹੱਦ ਜ਼ਰੂਰੀ ਨੇ, ਕਿਉਂਕਿ ਲਗਾਤਾਰ ਹੀ ਅਸੀਂ ਦੇਖ ਰਹੇ ਹਾਂ ਆਏ ਦਿਨ ਨਸ਼ੇ ਕਰਕੇ ਮੌਤਾਂ ਹੁੰਦੀਆਂ ਨੇ, ਆਏ ਦਿਨ ਨਸ਼ੇ ਕਰਕੇ ਕਈ ਨੌਜਵਾਨ ਸੜਕਾਂ ਤੇ ਝੂਲਦੇ ਨਜ਼ਰ ਆਉਂਦੇ ਆ, ਕਈ ਕੁੜੀਆਂ ਨਸ਼ੇ ਤੇ ਨਾਲ ਝੂਲਦੀਆਂ ਨਜ਼ਰ ਆਉਂਦੀਆਂ ਨੇ। ਪਰ ਇਸ ਦੇ ਪਿੱਛੇ ਹੱਲ ਕੀ ਹੈ? ਇਸ ਦੇ ਪਿੱਛੇ ਹੱਲ ਇਹ ਹੈ ਕਿ ਚੰਗੀ ਪਾਲਿਸੀ ਲਿਆਂਦੀ ਜਾਵੇ, ਜਿੱਥੋਂ ਨਸ਼ਾ ਫੜਿਆ ਜਾ ਰਿਹਾ ਉਸ ਇਲਾਕੇ ਦੀ ਨਿਗਰਾਨੀ ਰੱਖੀ ਜਾਵੇ, ਉਸ ਨੂੰ ਸੈਂਸਿਟਿਵ ਇਲਾਕਾ ਜਿਹੜਾ ਡਿਕਲੇਅਰ ਕੀਤਾ ਜਾਵੇ। ਸ਼ਿਵਮ ਜੀ, ਕੀ ਲੱਗਦਾ ਹੈ, ਅੱਜ ਦੇ ਸਮੇਂ ਨੂੰ ਵੇਖਦੇ ਹਾਂ ਤਾਂ 10 ਸਾਲ ਪਹਿਲੇ ਸਮੇਂ ਨੂੰ ਵੇਖੀਏ ਤਾਂ ਕਿੰਨਾ ਫਰਕ ਲੱਗਦਾ?
ਹਰਮੀਤ ਜੀ, ਸਭ ਤੋਂ ਪਹਿਲੇ ਹਰਮੀਤ ਜੀ, ਸਭ ਤੋਂ ਪਹਿਲੇ ਤਾਂ ਮੈਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਨਸ਼ੇ ਦੇ ਮੁੱਦੇ ਨੂੰ ਇੱਕ ਅੱਜ ਚੁੱਕ ਰਹੇ ਹੋ ਐਡੇ ਵੱਡੇ ਦਿਨ ਦੇ ਉੱਪਰ। ਨਸ਼ਾ ਜਿਹੜਾ ਨਸ਼ਾ ਹੈ, ਨਸ਼ਾ ਵੇਚਣਾ, ਹਰਮੀਤ ਜੀ, ਨਸ਼ਾ ਵੇਚਣਾ ਕਿਉਂ ਕੋਈ ਵੇਚੇਗਾ ਨਸ਼ਾ? ਪਹਿਲੀ ਗੱਲ, ਜੇ ਆਪਾਂ ਟਾਸਕ ਲੈ ਕੇ ਚੱਲੀਏ, ਨਸ਼ਾ ਕੋਈ ਕਿਉਂ ਵੇਚੇਗਾ? ਸਭ ਤੋਂ ਵੱਡੀ ਗੱਲ ਹੈ, ਜਦ ਤੱਕ ਬੇਰੋਜ਼ਗਾਰੀ ਖਤਮ ਨਹੀਂ ਹੋਏਗੀ, ਲੋਕ ਇਸ ਤਰ੍ਹਾਂ ਹੀ ਨਸ਼ਾ ਵੇਚਦੇ ਰਹਿਣਗੇ। ਜਦ ਤੱਕ ਬੇਰੋਜ਼ਗਾਰੀ ਖਤਮ ਨਹੀਂ ਹੋਏਗੀ ਸਰ, ਲੋਕ ਏਦਾਂ ਨਸ਼ੇ ਵੇਚਦੇ ਰਹਿਣਗੇ। ਕਿਉਂ? ਪੰਜਾਬ ਦੇ ਵਿੱਚ ਇੱਕ ਵਰਕਰ ਦੀ ਵੈਲਿਊ ਨਹੀਂ ਬੰਦੇ ਦੀ। ਫੋਰ ਐਗਜ਼ਾਮਪਲ, ਤੁਸੀਂ ਮੈਟਰੋ ਸਿਟੀ 'ਚ ਚਲ ਜਾਓ, ਉੱਥੇ ਇੱਕ ਵਰਕਰ ਦੀ ਵੈਲਿਊ ਹੈ, ਬੰਦਾ ਕੰਮ ਕਰਦਾ, ਉਹਨੂੰ ਸਮਝ ਲੱਗਦੀ ਮੈਂ ਆਪਣੀ ਫੈਮਿਲੀ ਨੂੰ ਚਲਾ ਰਿਹਾ। ਮੈਂ ਆਪਣਾ ਇੱਥੇ ਸਿਰਫ ਹਰ ਚੀਜ਼ ਫ੍ਰੀ ਦਿੱਤੀ ਜਾ ਰਹੀ, ਇਲੈਕਟ੍ਰਿਸਿਟੀ ਫ੍ਰੀ ਦੇ ਦਿਓ, ਹਰ ਚੀਜ਼ ਫ੍ਰੀ ਦੇ ਦਿਓ ਲੋਕਾਂ ਨੂੰ, ਕਣਕ ਫ੍ਰੀ ਦੇ ਦਿਓ, ਆਟਾ ਫ੍ਰੀ ਦੇ ਦਿਓ, ਠੀਕ ਹੈ।
ਪਿਛਲੇ 2023 ਦੇ ਵਿੱਚ ਤੁਹਾਡੀ ਇੱਕ ਡਿਬੇਟ, ਤੁਹਾਡੀ ਮੈਂ ਇੱਕ ਵੀਡੀਓ ਦੇਖੀ ਸੀ ਤੁਹਾਡੀ, 2023 ਦੇ ਵਿੱਚ ਗੋਲਡਨ ਟੈਂਪਲ ਦੇ ਬਾਹਰ ਸੈਂਕੜਾਂ, ਮਤਲਬ ਹਜ਼ਾਰਾਂ ਦੀ ਤਾਦਾਦ ਦੇ ਬੱਚੇ ਆਏ ਜਿਨ੍ਹਾਂ ਨੇ ਸਹੁੰ ਚੁੱਕੀ ਸੀ ਕਿ ਨਸ਼ਾ ਨਹੀਂ ਹੋਏਗਾ। ਕਿਆ ਉਹ 2023 ਤੋਂ ਅੱਜ 2024 ਆ ਗਿਆ, ਕਿਆ ਉਹਦੇ ਇਨ ਬਿਟਵੀਨ ਕਿਆ ਨਸ਼ਾ ਹੈ ਬੰਦ ਹੋਇਆ ਸਰਕਾਰ ਦਾ? ਨਹੀਂ ਹੋ ਪਾਇਆ। ਕਿਉਂ? ਇਹਦੇ ਵਿੱਚ ਕਿਸੇ ਨਾ ਕਿਸੇ
ਬੱਚੇ ਵੀ ਨਬਜ਼ ਜਾਣਦੇ ਨੇ ਕਿ ਕੀ ਹੋ ਰਿਹਾ ਪੰਜਾਬ ਦੇ ਵਿੱਚ, ਉਹਨਾਂ ਨੇ ਵੀ।
ਬਿਲਕੁਲ, ਇਹਦੇ ਵਿੱਚ ਕਿਤੇ ਨਾ ਕਿਤੇ ਸਰਕਾਰ ਦੀ ਨਾਕਾਮੀ ਹੈ। ਐਗਜ਼ਾਮਪਲ ਮੈਂ ਤੁਹਾਨੂੰ ਇੱਕ ਲਾਈਵ ਦਿੰਦਾ, ਲਾਈਵ ਐਗਜ਼ਾਮਪਲ, ਜ਼ਿਆਦਾ ਪੁਰਾਣੀ ਨਹੀਂ। ਕੱਲ ਦੇ ਦਿਨ ਦੇ ਵਿੱਚ ਸ਼੍ਰੀ ਹਰਿਮੰਦਰ ਸਾਹਿਬ ਦੇ ਬਾਹਰ ਜਿਹੜੇ ਲੋਕਾਂ ਨੇ ਫੜੀਆਂ ਲਾਈਆਂ ਸੀ ਕਿ ਟੂਰਿਸਟ ਨੂੰ ਸਮਾਨ ਜਿਹੜੇ ਲੋਕ ਵੇਚਦੇ ਸੀਗੇ, ਹਰਿਮੰਦਰ ਸਾਹਿਬ ਦੇ ਬਾਹਰ ਲੋਕ ਸਮਾਨ ਹੈਰੀਟੇਜ ਸਟਰੀਟ ਤੇ ਜਿਹੜੇ ਸਮਾਨ ਵੇਚਦੇ ਸੀ, ਕਿਸੇ ਨੇ ਮੰਨ ਲਓ ਕੋਈ ਛੋਟਾ ਮੋਟਾ ਆਪਣਾ ਜੋ ਵੀ ਇੱਕ ਉਹ ਨਸ਼ੇੜੀ ਨਹੀਂ ਸੀ ਲੋਕ, ਉਹ ਲੋਕ ਸਰ ਨਸ਼ੇੜੀ ਨਹੀਂ ਸੀਗੇ, ਉਹ ਲੋਕ ਆਪਣੀ ਮਿਹਨਤ ਮਜ਼ਦੂਰੀ ਕਰਕੇ ਸਮਾਨ ਵੇਚ ਰਹੇ ਸੀ ਕਿ ਕੋਈ ਟੂਰਿਸਟ ਆਉਂਦਾ, ਸਮਾਨ ਵੇਚ ਕੇ ਆਪਣੇ ਘਰ ਦੀ ਰਾਤੀ ਰੋਜੀ ਰੋਟੀ ਲੈ ਕੇ ਜਾਈਏ। ਕਿਆ ਉਹ ਲੋਕਾਂ ਦੇ ਕੱਲ ਪ੍ਰਸ਼ਾਸਨ ਨੇ ਇੱਕ ਮੰਨ ਲਓ ਪੀਲਾ ਪੰਜਾ ਚਲਾ ਕੇ ਉਹ ਸਾਰਿਆਂ ਦੇ ਜਿਹੜੇ ਉਹਨਾਂ ਦੇ ਅੱਡੇ ਸੀ ਉਹ ਸਾਰੇ ਉਡਾ ਦਿੱਤੇ, ਠੀਕ ਹੈ? ਤੇ ਕਿਆ ਉਹ ਲੋਕ ਜਿਹੜਾ ਮੰਨ ਲਓ ਜਿਹੜਾ ਸਵੇਰੇ ਕਮਾਣਾ ਸ਼ਾਮੀ ਖਾਣਾ, ਕਿਆ ਉਹ ਲੋਕ ਕਿੱਥੇ ਜਾਣਗੇ? ਫਿਰ ਸਰਕਾਰ ਪਬਲਿਕ ਨੂੰ ਖੁਦ ਮਤਲਬ ਮਜਬੂਰ ਕਰਦੀ ਹੈ ਨਾ ਕਿ ਤੁਸੀਂ ਨਸ਼ੇ ਵੇਚੋ, ਮਿਹਨਤ ਮਜ਼ਦੂਰੀ ਨਾ ਕਰੋ।
ਇਹ ਹੈ ਕਿ ਇਸ ਵੇਲੇ ਜੋ ਲੋਕਾਂ ਨੇ ਪੂਰੀ ਗੱਲ ਸਾਫ਼ ਰੱਖੀ ਹੈ ਕਿ ਸਰਕਾਰਾਂ ਦੀ ਨਾਕਾਮੀ ਰਹੀ ਹੈ। ਸਰਕਾਰਾਂ ਹਰ ਇੱਕ ਚੀਜ਼ ਜਾਣਦੀਆਂ ਨੇ, ਨਸ਼ਾ ਕਿੱਥੋਂ ਆ ਰਿਹਾ, ਕਿੱਥੇ ਜਾ ਰਿਹਾ, ਕੌਣ ਵੇਚ ਰਿਹਾ, ਕਿਸ ਤਰੀਕੇ ਨਾਲ ਠੱਲ ਪਾਈ ਜਾ ਸਕਦੀ ਹੈ। ਔਰ ਜੋ ਲੋਕ ਕੰਮ ਕਰਨਾ ਚਾਹੁੰਦੇ ਨੇ, ਉਹਨਾਂ ਦਾ ਕੰਮ ਸਰਕਾਰ ਖੋਹ ਲੈਂਦੀ ਹੈ ਜਾਂ ਕਈ ਵਾਰੀ ਆਪਣਾ ਰਸਤਾ ਦੂਸਰਾ ਅਪਣਾ ਲੈਂਦੀ ਹੈ, ਜਿਸ ਕਰਕੇ ਆਮ ਲੋਕ ਪਰੇਸ਼ਾਨ ਹੋ ਕੇ ਜਾਂ ਪਰੇਸ਼ਾਨੀ ਦੇ ਵਿੱਚ, ਡਿਪਰੈਸ਼ਨ ਦੇ ਵਿੱਚ ਆ ਕੇ ਇਸ ਨਸ਼ੇ ਵੱਲ ਨੂੰ ਵਧਦੇ ਨੇ। ਕਈ ਖਿਡਾਰੀ ਜਿਹੜੇ ਚੰਗਾ ਖੇਡਦੇ ਨੇ, ਸ਼ੁਰੂ ਤੋਂ ਲੈ ਕੇ ਪ੍ਰੈਕਟਿਸ ਕਰਦੇ ਨੇ, ਬਚਪਨ ਤੋਂ ਲੈ ਕੇ ਪ੍ਰੈਕਟਿਸ ਕਰਦੇ ਨੇ, ਪਰ ਜਦੋਂ ਸਹੀ ਜਗ੍ਹਾ ਮਿਲਣੀ ਹੁੰਦੀ ਹੈ ਉਦੋਂ ਪਾਰਸ਼ੈਲਿਟੀ ਹੋ ਜਾਂਦੀ ਹੈ, ਉਦੋਂ ਵਖਰੇਵੇਂ ਹੋ ਜਾਂਦੇ ਨੇ, ਤਾਂ ਉਦੋਂ ਨੌਜਵਾਨ ਨਸ਼ਿਆਂ 'ਚ ਪੈਂਦੇ ਨੇ। ਕਈ ਯੂਥ ਜਿਹੜਾ ਬੇਰੁਜ਼ਗਾਰ ਹੈ, ਉਹ ਨਸ਼ਿਆਂ ਦੇ ਵਿੱਚ ਗਰਕ ਹੈ। ਸੋ ਲੋੜ ਹੈ ਅੱਜ ਪੰਜਾਬ ਫਿਰ ਸੋਨੇ ਦੀ ਚਿੜੀ ਬਣੇ ਤਾਂ ਹੱਸਦਾ ਵਸਦਾ ਰੰਗਲਾ ਪੰਜਾਬ ਬਣੇ। ਕੈਮਰਾਮੈਨ ਸ਼ੁਭਮ ਦੇ ਨਾਲ ਹਰਮੀਤ ਸਿੰਘ, ਡੇਲੀ ਪੋਸਟ, ਅੰਮ੍ਰਿਤਸਰ।